ਇੱਥੇ ਕੋਈ ਖਬਰ ਹੀ ਨਹੀਂ ਲਾਂਦਾ ਜੀ ਕਲਾਨੌਰ ਦੀ ਕੋਈ।
ਨਹੀਂ ਨਹੀਂ ਖਬਰਾਂ ਯਾਰ।
ਸਹੀ ਮਾੜਾ ਮੌਕਾ ਵਿਖਾਓ ਹੱਥ ਕਰਕੇ।
ਦਾਣਾ ਹੀ ਕੋਈ ਨਹੀਂ, ਸੌ ਪਰਸੈਂਟ ਹੈ ਹੀ
ਹੈ ਹੀ ਨਹੀਂ ਇੱਥੇ।
ਥੋੜੇ ਤਾਂ ਹਰੇ ਲੱਭਦੇ ਆ, ਉਹ ਵੀ ਚਾੜੇ ਹੀ ਆ,
ਚਾੜਾ ਹੀ ਹੈ,
ਚਾੜੇ ਹੀ ਚਾੜੇ। ਮੇਰਾ ਫਰਜ਼ ਵੀ ਇੱਥੇ ਕੀ ਹੈ?
ਇਹਨਾਂ ਦਾ ਉਧਰ
ਇੱਥੇ ਆਓ।
ਇਹ ਕੀ ਦੇਖਦੇ ਹੋ ਜੀ ਹਾਲਾਤ?
ਬੜਾ ਦੁਖਦਾਈ ਸਮਾਂ ਹੈ। ਕਲਾਨੌਰ ਦਾ ਜਿਹੜਾ ਰਕਬਾ ਵਾ, ਇਹ ਸੌ ਪਰਸੈਂਟ ਜਿਹੜਾ ਵਾ ਖਰਾਬ ਹੋ ਗਿਆ ਤੇ ਖਾਸ ਕਰਕੇ ਇੱਥੇ ਬਾਰਾਂ ਸੌ ਏਕੜ ਜਿਹੜੀ ਇਹ ਜ਼ਮੀਨ ਉਹ ਪੰਚਾਇਤ ਦੀ ਹੈ, ਲੋਕਾਂ ਦੀ ਹੈ। ਲੋਕਾਂ ਨੇ ਬਹੁਤ ਸਾਰੇ ਖਰਚੇ ਲਾ ਕੇ ਫਸਲ ਜਿਹੜੀ ਹੈ ਬਣਾਈ ਸੀਗੀ। ਦੋ ਚਾਰ ਦਿਨ ਤੱਕ ਇਹਨਾਂ ਨੇ ਇਹਨੂੰ ਵੱਢਣਾ ਸੀ। ਇਹ ਬੜੀ ਵੱਡੀ ਤਬਾਹੀ ਹੋਈ ਏ, ਜ਼ਿਮੀਂਦਾਰ ਦਾ ਲੱਕ ਟੁੱਟ ਗਿਆ। ਬੜੇ ਦੁੱਖ ਵਾਲੀ ਗੱਲ ਆ ਕਿ ਸਰਕਾਰ ਅਜੇ ਤੱਕ ਸੁੱਤੀ ਨਹੀਂ ਉੱਠੀ। ਮੈਂ ਸਰਕਾਰ ਕੋਲੋਂ ਮੰਗ ਕਰਨਾ ਵਾਂ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਕਿ ਇਹਨਾਂ ਦਾ ਟੋਟਲ ਜਿਹੜਾ ਵਾ ਇਸ ਵਾਰ ਦਾ ਠੇਕਾ ਜਿਹੜਾ ਮਾਫ ਕਰ ਦੇਣਾ ਚਾਹੀਦਾ ਤੇ ਇਹਨਾਂ ਦੇ ਜਿਹੜਾ ਖਰਚਾ ਲੱਗਾ ਵਾ ਵੀਹ ਹਜ਼ਾਰ ਅਨਾਉਂਸ ਕੀਤਾ, ਵੀਹ ਹਜ਼ਾਰ ਨਾਲ ਕੁਝ ਵੀ ਨਹੀਂ ਬਣਦਾ ਜ਼ਿਮੀਂਦਾਰ ਦਾ। ਇਹ ਇਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ। ਔਰ ਇਹਦੇ ਨਾਲ ਨਾਲ ਮੈਂ ਸਮਝਦਾ ਵਾਂ ਕਿ ਮੈਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ, ਅਜੇ ਸਾਡੇ ਪੱਲੇ ਕੱਖ ਨਹੀਂਗਾ। ਅਸੀਂ ਸੁਖਬੀਰ ਬਾਦਲ ਜੀ ਪ੍ਰਧਾਨ ਸਾਹਿਬ ਪੰਜਾਬ ਦੇ ਕੋਨੇ-ਕੋਨੇ ਤੇ ਗਏ ਨੇ, ਉਹਨਾਂ ਨੇ ਜਿੱਥੇ ਡੀਜ਼ਲ ਦੀ ਲੋੜ ਆ ਡੀਜ਼ਲ ਦਿੱਤਾ ਵਾ, ਜਿੱਥੇ ਬੀਆਂ ਦੀ ਲੋੜ ਆ ਉੱਥੇ ਬੀਆਂ ਦੀ ਤਿਆਰੀ ਕਰ ਰਹੇ ਆ, ਜਿੱਥੇ ਕੋਈ ਹੋਰ ਜ਼ਰੂਰੀ ਏ ਉਹ ਵਸਤਾਂ ਜਿਹੜੀਆਂ ਨੇ ਪਹੁੰਚਾਈਆਂ ਨੇ। ਤੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਵੀ ਜੇ ਤੁਸੀਂ ਕਿਤੇ ਉੱਨੀ ਇੱਕੀ ਕੀਤੀ, ਸਾਡੀ ਸਰਕਾਰ ਆ ਗਈ ਤੇ ਇਸ ਸਾਲ ਦਾ ਭਾਵੇਂ ਵਿਆਜ ਸਮੇਤ ਉਦੋਂ ਹੀ ਇਹ ਜਿਹੜਾ ਵਾ ਠੇਕਾ ਮਾਫ ਕਰਾਂਗੇ।
ਸਤਿ ਸ੍ਰੀ ਅਕਾਲ।
ਤਾਂ ਕਿ ਜ਼ਿਮੀਂਦਾਰ ਨੇ ਜਿਹੜੀ ਜਿਹੜੀ ਮਿਹਨਤ ਕੀਤੀ ਹੈ, ਜੋ ਇਹਦਾ ਐਡਾ ਵੱਡਾ ਨੁਕਸਾਨ ਹੋਇਆ, ਜਿਹੜਾ ਅੰਨਦਾਤਾ ਦੇਸ਼ ਦਾ ਕੇਂਦਰੀ ਪੂਲ ਵਿੱਚ ਸੱਠ ਪਰਸੈਂਟ ਤੋਂ ਉੱਪਰ ਅਨਾਜ ਪਾ ਰਿਹਾ ਵਾ, ਉਸ ਕਿਸਾਨ ਦੀ ਬਾਂਹ ਫੜੀ ਜਾ ਸਕੇ। ਮੈਂ ਡਿਪਟੀ ਕਮਿਸ਼ਨਰ ਰਾਹੀਂ ਫੇਰ ਇਹ ਬੇਨਤੀ ਕਰਨਾ ਕਿ ਤੁਰੰਤ ਕਲਾਨੌਰ ਦੀ ਪੰਚਾਇਤ ਵੱਲ ਖਿਆਲ ਕੀਤਾ ਜਾਵੇ। ਜੇ ਤੁਸੀਂ ਬਿਲਕੁਲ ਹੀ ਕੁਝ ਦੇਣ ਜੋਗੇ ਨਹੀਂ ਤੇ ਕਲਾਨੌਰ ਵਾਲੀ ਪੰਚਾਇਤ ਦਾ ਛੇ ਕਰੋੜ ਦੀ ਸਾਲ ਦੀ ਆਮਦਨ ਹੈ ਘੱਟੋ ਘੱਟ, ਉਹ ਛੇ ਕਰੋੜ ਜਿਹੜਾ ਵਾ ਫਟਾਫਟ ਕਿਸਾਨਾਂ ਨੂੰ ਦੇ ਦੇਣਾ ਚਾਹੀਦਾ। ਇੱਥੇ ਮਜ਼ਦੂਰਾਂ ਦੇ ਜਿਹੜੇ ਕੋਠੇ ਡਿੱਗੇ ਨੇ, ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਔਰ ਕਲਾਨੌਰ ਦੀ ਜਿਹੜੀ ਜੀਟੀ ਰੋਡ ਆ, ਇਹ ਖੂਹ ਬਣੀ ਹੋਈ ਏ, ਸਾਰਾ ਪਾਣੀ ਸੜਕ ਦੇ ਉੱਤੇ ਆ, ਆਉਣ ਜਾਣ ਵਾਲਿਆਂ ਦੀਆਂ ਗੱਡੀਆਂ ਟੁੱਟਦੀਆਂ ਨੇ, ਫਿਰਨ ਵਾਲਿਆਂ ਦੇ ਕੱਪੜੇ ਜਿਹੜੇ ਨੇ ਰੋਜ਼ ਗੰਦੇ ਹੁੰਦੇ ਨੇ, ਤੇ ਉਹਦੇ ਵੱਲ ਧਿਆਨ ਦੇਣ। ਤੁਹਾਨੂੰ ਬਾਹਰੋਂ ਲੈਣ ਦੀ ਕੋਈ ਲੋੜ ਨਹੀਂ, ਤੁਸੀਂ ਸੈਂਟਰ ਅੱਗੇ ਹੱਥ ਜੋੜਦੇ ਹੋ, ਲੇਕਿਨ ਸਾਡੇ ਪੈਸੇ ਪਏ ਹੋਏ ਨੇ, ਉਹ ਵੀ ਖਰਚ ਕਰਨ ਨੂੰ ਤਿਆਰ ਨਹੀਂ ਤੁਸੀਂ। ਮੈਂ ਇਹ ਸਮਝਣਾ ਵਾਂ ਕਿ ਮੈਂ ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਇੱਥੇ ਛੇ ਪੰਚਾਇਤਾਂ ਬਣਾਈਆਂ ਸੀ। ਪੰਜ ਸਾਲ ਕਾਂਗਰਸ ਦਾ ਰਾਜ ਰਿਹਾ ਵਾ, ਨਾ ਉਹਨਾਂ ਨੇ ਪੰਚਾਇਤ ਦੀ ਚੋਣ ਕਰਾਈ ਹੈ ਔਰ ਪੈਸੇ ਹੜੱਪ ਕਰ ਗਏ ਨੇ, ਤੇ ਪੰਜ ਸਾਲ ਹੀ ਅੱਜ ਆਮ ਪਾਰਟੀ ਦੀ ਸਰਕਾਰ ਹੋ ਗਈ ਹੈ ਤੇ ਇਹ ਵੀ ਹੜੱਪ ਕਰਦੇ ਨੇ। ਇਹਨਾਂ ਨੇ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਸਾਡੇ ਵੇਲੇ ਦੀਆਂ ਲੁੱਕ ਪਈ ਹੋਈ ਹੈ ਸੜਕਾਂ ਦੇ ਉੱਤੇ, ਸਾਡੇ ਵੇਲੇ ਦੇ ਨਾਲੇ ਬਣੇ ਹੋਏ ਨੇ, ਸਾਡੇ ਵੇਲੇ ਦੇ ਨਾਲੇ ਸਾਫ਼ ਹੋਏ ਹੋਏ ਨੇ। ਔਰ ਇਹ ਮੈਂ ਸਮਝਦਾ ਪੈਸੇ ਪਤਾ ਨਹੀਂ ਕਿੱਥੇ ਗਏ, ਅਫਸਰਸ਼ਾਹੀ ਸੁੱਤੀ ਹੋਈ ਏ, ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ। ਔਰ ਮੈਂ ਲੋਕ ਰਾਏ ਪੈਦਾ ਕਰਾਂਗਾ ਇੱਥੇ, ਔਰ ਲੋਕ ਰਾਏ ਪੈਦਾ ਜੇ ਹੋ ਗਈ ਤੇ ਤੁਹਾਡੇ ਕੋਲ ਸਾਂਭੀ ਨਹੀਂ ਗੀ ਜਾਣੀ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਕਿ ਤੁਰੰਤ ਸਰਕਾਰ ਜਿਹੜੀ ਹੈ ਹਰਕਤ ਵਿੱਚ ਆਵੇ ਔਰ ਬਣਦੇ ਮੁਆਵਜ਼ੇ ਜਿਹੜੇ ਨੇ ਕਿਸਾਨਾਂ ਨੂੰ ਦਿੱਤੇ ਜਾਣ ਔਰ ਮਜ਼ਦੂਰਾਂ ਦੀ ਬਾਂਹ ਫੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।